ਸਰਕਾਰ ਬਣਾਈ ਬੜੇ ਜ਼ੋਰ ਸ਼ੋਰ ਤੇ ਚਾਅ ਨਾਲ ਵੀ ਯਾਰ ਆਮ ਜਿਹੇ ਘਰਾਂ ਦੇ ਬੰਦੇ ਉੱਠ ਕੇ ਆਏ ਆ, ਕੋਈ ਸਾਈਕਲਾਂ ਨੂੰ ਪੈਂਚਰ ਲਾਉਂਦਾ ਟਾਇਰਾਂ ਨੂੰ, ਕਿਸੇ ਦੀ ਕੈਸਟਾਂ ਦੀ ਦੁਕਾਨ ਹੈ, ਕੋਈ ਕਮੇਡੀਅਨ ਆ, ਅੱਡੋ ਕੋਈ ਮਾਸਟਰ ਆ, ਕੋਈ ਡਾਕਟਰ ਆ, ਬਣਾ ਲਈ ਸਰਕਾਰ। ਪਰ ਉਹ ਜਿਹੜੀ ਸੁਣਾਉਂਦੇ ਹੁੰਦੇ ਆ ਵੀ ਉਹ ਪੁੱਤਾਂ ਦਾ ਪਿਓਾਂ ਦਾ ਵੀ ਮੈਂ ਲੋਕ ਮੈਨੂੰ ਚੰਗਾ ਕਹਿਣ ਲੱਗ ਪੈਣ, ਇੰਨਾ ਕੁ ਮਾੜਾ ਬਣ ਜਾ, ਉਹ ਕੰਮ ਇਹ ਸਰਕਾਰ ਨੇ ਕੀਤਾ ਇਕੱਲੇ ਵਾਅਦਿਆਂ ਤੋਂ ਤੇ ਜੁਮਲੇਬਾਜ਼ੀ ਤੋਂ ਸਿਵਾ ਤੇ ਵਿਆਹ ਕਰਾਉਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਕੀਤਾ ਇਹਨਾਂ ਨੇ। ਬਾਈ ਨਾ ਵੀ ਚੰਗਾ ਮਿਲ ਗਿਆ ਸਾਰਾ ਕੁਝ, ਸਾਰਿਆਂ ਦੇ ਵਿਆਹ ਗਏ ਤੇ ਕੋਠੀਆਂ ਪਾ ਲਈਆਂ, ਸੈੱਟ ਹੋ ਗਏ ਆ। ਆਹ ਕੁਛ ਕੀਤਾ ਇਹਨਾਂ ਨੇ, ਹੋਰ ਕਿਸੇ ਵਿਭਾਗ ਦੀ ਇਹਨਾਂ ਨੇ ਸਾਰ ਨਹੀਂ ਲਈ। ਉਹੀ ਆਪਾਂ ਬਿਆਨ ਰੋਜ਼ ਫੋਨਾਂ ਤੇ ਵੇਹਣੇ ਆ ਵੀ ਅਸੀਂ ਕੱਚੇ ਮੁਲਾਜ਼ਮ ਪੱਕੇ ਕਰ ਦਿਆਂਗੇ। ਭਗਵੰਤ ਮਾਨ ਦਾ ਚੱਲੀ ਜਾਂਦਾ ਕੱਲ੍ਹ ਦਾ ਵੀ ਸਤਾਰਾਂ ਸਤਾਰਾਂ ਸਾਲ ਤੋਂ ਕੱਚੇ ਅਸੀਂ ਪੱਕੇ ਕਰਾਂਗੇ। ਕਿਹੜਾ ਪੱਕਾ ਕਰਤਾ? ਕੱਲੇ ਹੋਰਡਿੰਗ ਲਾ ਦੇ, ਕਾਹਦੇ ਲਾ ਦੇ? ਗੈਂਗਸਟਰ ਫੜ ਲਏ, ਨਸ਼ੇ ਵਾਲੀਆਂ ਗੋਲੀਆਂ ਫੜ ਲਈਆਂ, ਹੀਰੋਇਨ ਫੜ ਲਈ, ਤੇ ਉਹ ਬਣਾਏ ਕਿਹਨੇ ਸੀਗੇ? ਗੈਂਗਸਟਰ ਕੌਣ ਪੈਦਾ ਕਰਦਾ ਹੈ? ਸਰਕਾਰ ਪੈਦਾ ਕਰਦੀ ਹੈ। ਆਊਗਾ ਸਾਡੇ ਗਲੇ ਦੀ ਹੱਡੀ ਬਣੂਗਾ, ਉਦੋਂ ਉਹ ਗੈਂਗਸਟਰ ਮਾਰਿਆ ਜਾਂਦਾ, ਉਦੋਂ ਹੀ ਹੀਰੋਇਨ ਫੜੀ ਜਾਂਦੀ ਹੈ, ਉਦੋਂ ਹੀ ਨਕਲੀ ਕਰੰਸੀ ਫੜੀ ਜਾਂਦੀ ਹੈ। ਸੋ ਬਾਈ ਜੀ ਹਿੱਲ ਜੁਲ ਨਾ ਕਰੋ, ਸਾਰਾ ਕੁਝ ਇੱਥੇ ਹੀ ਮਿਲ ਜੂਗਾ। ਗੱਲਾਂ ਕਰਨ ਨੂੰ ਦਿਲ ਕਰਦਾ, ਗੱਲਾਂ ਬਹੁਤ ਆ, ਜੇ ਸੁਣੀ ਜਾਓਗੇ ਤਾਂ ਬੋਲੀ ਜਾਵਾਂਗੇ।
ਅਸੀਂ ਪੰਜਾਬ ਦੇ ਵਸਨੀਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬੜੇ ਬਦਲਾਅ ਨਾਲ ਲਿਆਉਣ ਦੀ ਕੋ- ਲਿਆਂਦੀ ਹੈ। ਬੜੀਆਂ ਚਾਵਾਂ ਤੇ ਆਸ਼ਾਵਾਂ ਨਾਲ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਅਸੀਂ ਬਣਾਈ ਸੀ ਤੇ ਬੜੀਆਂ ਪ੍ਰਚਾਰ ਕੀਤਾ ਸੀ ਅਸੀਂ ਬੱਸਾਂ ਦੇ ਵਿੱਚ ਤੇ ਲੱਡੂ ਵੰਡੇ ਸੀ ਜਿੱਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ। ਸਾਨੂੰ ਕਿਉਂ ਵੰਡੇ ਸੀ? ਸਾਨੂੰ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਭਗਵੰਤ ਮਾਨ ਜੀ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਧਰਨਾ ਲੱਗਣ ਨਹੀਂ ਦਿੱਤਾ ਜਾਊਗਾ। ਸਾਰੀਆਂ ਮੰਗਾਂ, ਸਾਰੇ ਕੰਟਰੈਕਟ ਤੇ ਸਾਰੇ ਆਊਟਸੋਰਸ ਤੇ ਮੁਲਾਜ਼ਮ ਆ ਜਿਹੜੇ ਉਹ ਪੱਕੇ ਕੀਤੇ ਜਾਣਗੇ। ਹੋਇਆ ਸਾਰਾ ਕੁਝ ਹੀ ਉਲਟ। ਟਰਾਂਸਪੋਰਟ ਵਿਭਾਗ ਦੇ ਵਿੱਚ ਅਸੀਂ ਬੜੇ ਲੰਬੇ ਸਮੇਂ ਤੋਂ ਕੱਚੇ ਆਊਟਸੋਰਸ ਤੇ ਕੰਟਰੈਕਟ ਤੇ ਕੰਮ ਕਰਦਾ ਆ ਰਹੇ ਹਾਂ। ਪਿਛਲੀਆਂ ਸਰਕਾਰਾਂ ਨੂੰ ਵੀ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਲਗਾਤਾਰ ਅਸੀਂ ਮੰਗ ਪੱਤਰ ਵੀ ਦੇ ਰਹੇ ਹਾਂ ਤੇ ਲਗਾਤਾਰ ਸੰਘਰਸ਼ ਦੇ ਰਾਹ ਤੇ ਵੀ ਹਾਂ। ਪਿਛਲੇ ਸਮੇਂ ਦੇ ਵਿੱਚ ਇੱਕ ਜੁਲਾਈ ਨੂੰ ਸਾਡੀ ਮੀਟਿੰਗ ਹੁਸ਼ਿਆਰਪੁਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਹੋਈ। ਬੜੇ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ। ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਟਰਾਂਸਪੋਰਟ ਦੇ ਸੈਕਟਰੀ ਤੇ ਟਰਾਂਸਪੋਰਟ ਦੇ ਮਿਨਿਸਟਰ ਨੂੰ ਹੁਕਮ ਦਿੱਤੇ ਕਿ ਇੱਕ ਟਰਾਂਸਪੋਰਟ ਦੇ ਵਿੱਚ ਵੱਖਰੀ ਪਾਲਿਸੀ ਬਣਾ ਕੇ ਜਿਹੜੇ ਟਰਾਂਸਪੋਰਟ ਦੇ ਕੰਮ ਆ ਉਹਨਾਂ ਨੂੰ ਪੱਕਾ ਕੀਤਾ ਜਾਵੇ, ਠੇਕੇਦਾਰ ਬਾਹਰ ਕੀਤਾ ਜਾਵੇ, ਇਹਨਾਂ ਦੀਆਂ ਸਾਰਥਕ ਮੰਗਾਂ ਦਾ ਜਿਹੜਾ ਉਹ ਹੱਲ ਕੀਤਾ ਜਾਵੇ। ਪਰ ਟਰਾਂਸਪੋਰਟ ਦਾ ਮੰਤਰੀ ਤੇ ਟਰਾਂਸਪੋਰਟ ਦੇ ਸੈਕਟਰੀ ਸਾਹਿਬ ਆ ਜਿਹੜੇ ਡਾਇਰੈਕਟਰ ਸਾਹਿਬ ਨੇ, ਉਹਨਾਂ ਨੇ ਬਿਲਕੁਲ ਚੀਫ ਮਿਨਿਸਟਰ ਦੇ ਹੁਕਮਾਂ ਨੂੰ ਜਿਹੜਾ ਸਿੱਕੇ ਤੇ ਟੰਗਿਆ। ਉਹਨਾਂ ਨੇ ਜਿਹੜੀ ਪਾਲਿਸੀ ਬਣਾਈ ਸੀ, ਉਸ ਕਮੇਟੀ ਨੇ ਪਾਲਿਸੀ ਬਣਾਈ ਸੀ, ਉਹਨੂੰ ਸਿਰੇ ਤੋਂ ਨਕਾਰ ਕੇ ਰੱਦ ਕਰ ਦਿੱਤਾ ਤੇ ਇੱਕ ਕੱਚੀ ਪਿੱਲੀ ਪਾਲਿਸੀ ਜਿਹੜੀ ਡਾਊਨ ਕੇਡਰ ਦੀ ਪਾਲਿਸੀ ਆ, ਉਹ ਸਾਡੇ ਤੇ ਲਿਆ ਕੇ ਥੋਪਣ ਦੀ ਗੱਲ ਆ ਜਿਹੜੇ ਟਰਾਂਸਪੋਰਟ ਮਿਨਿਸਟਰ ਕਰ ਰਹੇ ਆ। ਬਿਲਕੁਲ ਵੀ ਟਰਾਂਸਪੋਰਟ ਦਾ ਕੰਮ ਆ ਬਿਲਕੁਲ ਜਾਗਦਾ। ਅਸੀਂ ਇਹੋ ਜਿਹੀ ਕੱਚੀ ਪਿੱਲੀ ਪਾਲਿਸੀ ਬਿਲਕੁਲ ਵੀ ਪ੍ਰਵਾਨ ਨਹੀਂ ਕਰਾਂਗੇ। ਅਸੀਂ ਸਾਡੀ ਮੰਗ ਹੈ ਮੁੱਖ ਮੰਤਰੀ ਤੋਂ ਕਿ ਆਪ ਬੈਠ ਕੇ ਸਾਡੀਆਂ ਮੰਗਾਂ ਦਾ ਸਾਰਥਕ ਹੱਲ ਕੱਢੇ, ਸਾਨੂੰ ਸਰਵਿਸ ਰੂਲਾਂ ਨਾਲ ਸਾਡੇ ਮੁਲਾਜ਼ਮਾਂ ਨੂੰ ਪੱਕਾ ਕਰੇ, ਜਿਹੜੇ ਸਾਡੇ ਠੇਕੇਦਾਰ ਲੁੱਟ ਕਰਦੇ ਆ ਉਹਨਾਂ ਠੇਕੇਦਾਰਾਂ ਨੂੰ ਬਾਹਰ ਕਰਕੇ ਸਾਡਾ ਜਿਹੜਾ ਵਿਭਾਗ ਨੂੰ ਬਚਾਵੇ, ਵਿਭਾਗ ਦੇ ਵਿੱਚ ਦਸ ਹਜ਼ਾਰ ਬੱਸਾਂ ਪਾਵੇ ਤਾਂ ਜੋ ਸਾਡੀਆਂ ਭੈਣ ਭਰਾ ਮਹਿਲਾਵਾਂ ਨੂੰ, ਪੰਜਾਬ ਦੇ ਲੋਕਾਂ ਨੂੰ ਮੁਫਤ ਸਫ਼ਰ ਦੀ ਸਹੂਲਤ ਦਿੱਤੀ ਹੈ ਉਹ ਸੁਚੱਜੇ ਢੰਗ ਨਾਲ ਲਾਗੂ ਹੋਵੇ।
ਕਿੰਨਾ ਜਿਹੜਾ ਅੱਜ ਨੁਕਸਾਨ ਹੋਏਗਾ?
ਬਾਈ ਆਪਾਂ ਸਾਰੇ ਹੀ ਕਹਿ ਦੂੰਗਾ ਵੀ ਆਰਾਮ ਨਾਲ ਬਹਿ ਜਾਓ, ਟੇਕੇ ਬਾਅਦ ਕਿਉਂ ਖੜਦੇ ਆ ਆ ਸ਼ਾਮਾਂ ਵਾਲੇ ਬੈਠਣ ਨਾਲ ਹੀ ਖੜਦੇ ਆ।
ਪਹਿਲੇ ਦਿਨ ਦੀ ਗੱਲ ਕਰੀਏ ਤਾਂ ਕਿੰਨਾ ਜਿਹੜਾ ਜਿਹੜੀ ਤੁਸੀਂ ਬੱਸ ਦੀ ਅੱਜ ਸਰਵਿਸ ਰੋਕੀ ਹੈ, ਨੁਕਸਾਨ ਕਿੰਨਾ ਕੁ ਹੋਏਗਾ?
ਪੰਜਾਂ ਮਿੰਟ ਦੇ ਕਿੱਥੇ ਹੋਣੇ ਬਹਿ ਭਾਸ਼ਾ ਦਾ
ਬਿਲਕੁਲ ਜੀ, ਵੱਡੇ ਪੱਧਰ ਤੇ ਨੁਕਸਾਨ ਪੰਜਾਬ ਦੇ ਖਜ਼ਾਨੇ ਦਾ ਹੋ ਰਿਹਾ।
ਉਹ ਆਖਣ ਤੋਂ ਤੁਹਾਨੂੰ ਇਹ ਕਹਿੰਦੇ ਪੱਤਰਕਾਰ ਆਪਣੇ ਕੋਲੇ ਖੜੇ ਆ, ਨਾਰੇ ਲਾ ਕੇ ਆਪਣੀ ਵੀਡੀਓ ਬਣਾ ਕੇ ਤਾਂ ਭੇਜਣੀ ਆ।
ਇਹਦੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਪੰਜਾਬ ਸਰਕਾਰ ਦੀ ਹੈ, ਟਰਾਂਸਪੋਰਟ ਮਿਨਿਸਟਰ ਲਾਲਜੀਤ ਭੁੱਲਰ ਦੀ ਹੈ।
ਪੰਜ ਮਿੰਟ ਹੋਰ
ਕਰੋੜਾਂ ਰੁਪਈਆਂ ਦਾ ਨੁਕਸਾਨ ਵਿਭਾਗ ਦਾ ਹੋ ਰਿਹਾ। ਜਿੱਥੇ ਵਿਭਾਗ ਦਾ ਨੁਕਸਾਨ ਹੋ ਰਿਹਾ, ਉੱਥੇ ਮੁਫਤ ਸਫ਼ਰ ਸਹੂਲਤਾਂ ਵਾਲੇ ਜਿਹੜੇ ਯਾਤਰੀ ਆ, ਸਾਡੇ ਭੈਣ ਆ, ਸਾਡੇ ਭਰਾ ਜਿਹੜੇ ਪੰਜਾਬ ਦੇ ਵਸਨੀਕ ਆ, ਉਹ ਵੀ ਭਾਰੀ ਖੱਜਲ ਖਰਾਬੀ ਉਹਨਾਂ ਨੂੰ ਹੋ ਰਹੀ ਆ।
ਪੰਜ ਸੱਤ ਮਿੰਟ ਬਹਿ ਜਾਓ, ਪੱਤਰਕਾਰ ਸਾਥੀ ਆਉਂਦੇ ਆ। ਮੌਕੇ ਜੇ ਕੋਈ ਸਾਹਮਣੇ ਕੋਈ ਕਹਿਣਾ ਹੋਇਆ ਟਾਈਮ ਦੇ
ਅਸੀਂ ਉਹਨਾਂ ਤੋਂ ਮਾਫੀ ਵੀ ਮੰਗਦੇ ਹਾਂ ਕਿਉਂਕਿ ਗਲਤੀ ਸਾਡੇ ਪੰਜਾਬ ਦੇ ਲੋਕਾਂ ਦੀ, ਅਸੀਂ ਮਾੜੀ ਸਰਕਾਰ ਚੁਣ ਬੈਠੇ ਹਾਂ ਤੇ ਅੱਜ ਸਾਨੂੰ ਉਹ ਮਾੜੀ ਸਰਕਾਰ ਚੁਣਨ ਦਾ ਨਤੀਜਾ ਅਸੀਂ ਭੁਗਤ ਰਹੇ ਹਾਂ।
ਕੀ ਕਾਰਨ ਕੀ ਹੈ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ?
ਸਾਡੀ ਮਿਲੀ ਭੁਗਤ ਆ ਜੀ, ਜਿਹੜਾ ਸਾਡਾ ਟਰਾਂਸਪੋਰਟ ਦਾ ਮਿਨਿਸਟਰ ਹੈ ਉਹ ਪ੍ਰਾਈਵੇਟ ਘਰਾਣਿਆਂ ਨਾਲ, ਨਿੱਜੀ ਟਰਾਂਸਪੋਰਟ ਆਪਰੇਟਰਾਂ ਨਾਲ ਮਿਲ ਚੁੱਕਿਆ। ਜਾਣਬੁੱਝ ਕੇ ਉਹ ਹੜਤਾਲ ਕਰਾਉਂਦਾ। ਉਹਨੂੰ ਐਂ ਲੱਗਦਾ ਕਿ ਜੇ ਹੜਤਾਲ ਹੋਊਗੀ ਤਾਂ ਸਾਡੇ ਜਿਹੜੇ ਉਹਨਾਂ ਨਾਲ ਮਿਲੇ ਹੋਏ ਟਰਾਂਸਪੋਰਟਰ ਆ ਉਹਨਾਂ ਨੂੰ ਵੱਡੇ ਪੱਧਰ ਦਾ ਫਾਇਦਾ ਹੋਊਗਾ। ਇਸ ਕਰਕੇ ਜਿਹੜਾ ਟਰਾਂਸਪੋਰਟ ਦਾ ਮਿਨਿਸਟਰ ਸਾਡੀ ਠੀਕ ਤਰੀਕੇ ਨਾਲ ਗੱਲ ਨਹੀਂ ਸੁਣਦਾ ਤੇ ਸਾਨੂੰ ਹੜਤਾਲ ਕਰਨ ਵਾਸਤੇ ਮਜਬੂਰ ਕਰ ਦਿੰਦਾ।
ਕਿੱਥੇ ਕਿੱਥੇ ਹੜਤਾਲ ਹੈ ਜੀ ਅੱਜ?
ਅੱਜ ਪੰਜਾਬ ਦੇ ਸਤਾਈ ਡਿਪੂ ਸਮੇਤ ਪੀਆਰਟੀਸੀ ਹੈੱਡ ਆਫਿਸ ਦੇ ਵਿੱਚ ਪੰਜਾਬ ਦੇ ਵਿੱਚ ਸਮੁੱਚੀ ਸਰਕਾਰੀ ਜਿਹੜੇ ਟਰਾਂਸਪੋਰਟ ਨੂੰ ਚਲਾਉਣ ਵਾਲੇ ਡਰਾਈਵਰ, ਕੰਡਕਟਰ, ਵਰਕਸ਼ਾਪ ਦੇ ਕਾਮੇ ਨੇ, ਉਹ ਸਮੁੱਚੇ ਕਾਮੇ ਅੱਜ ਹੜਤਾਲ ਤੇ ਆ।
ਤੁਹਾਨੂੰ ਨਹੀਂ ਲੱਗਦਾ ਕਿਤੇ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ?
ਬਿਲਕੁਲ ਜੀ, ਅਸੀਂ ਲੋਕਾਂ ਤੋਂ ਮਾਫੀ ਵੀ ਮੰਗਦੇ ਹਾਂ ਇਸ ਗੱਲ ਦੀ, ਪਰ ਕਿਤੇ ਨਾ ਕਿਤੇ ਅਸੀਂ ਸਾਰੇ ਹੀ ਲੋਕ, ਅਸੀਂ ਵੀ ਉਹਨਾਂ ਦੇ ਧੀਆਂ ਪੁੱਤ ਹਾਂ। ਸਾਡੇ ਅਸੀਂ ਮਾੜੀ ਸਰਕਾਰ ਚੁਣ ਬੈਠੇ ਹਾਂ। ਮਾੜੀਆਂ ਸਰਕਾਰਾਂ ਚੁਣਨ ਦਾ ਨਤੀਜਾ ਅੱਜ ਸਾਡੇ ਲੋਕਾਂ ਨੂੰ, ਸਾਡੇ ਭਰਾਵਾਂ ਨੂੰ, ਸਾਡੇ ਪੰਜਾਬ ਦੇ ਵਾਸੀਆਂ ਨੂੰ ਭੁਗਤਣਾ ਪੈ ਰਿਹਾ। ਇਸ ਗੱਲ ਦੀ ਅਸੀਂ ਮਾਫੀ ਵੀ ਮੰਗਦੇ ਹਾਂ।
ਮੈਂ ਕਰੂੰਗਾ ਚੰਗਾ ਸਵਾਲ। ਭਾਈ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਤਿੰਨ ਦਿਨਾਂ ਦੀ ਹੜਤਾਲ ਕੀਤੀ ਗਈ, ਜਾਮ ਕੀਤਾ?
ਦੇਖੋ ਜੀ, ਇਸ ਹੜਤਾਲ ਬਾਰੇ ਤਾਂ ਸਿੱਧਾ ਹੀ ਕਹਿਣਾ ਚਾਹੁੰਦੇ ਹਾਂ, ਜੋ ਪੰਜਾਬ ਦੀ ਸਰਕਾਰ ਹੈ, ਜੋ ਟਰਾਂਸਪੋਰਟ ਮੰਤਰੀ ਜੀ ਹੈਗੇ ਆ, ਉਹ ਚਾਹੁੰਦੇ ਨਹੀਂ ਵੀ ਇਸ ਡਿਪਾਰਟਮੈਂਟ ਨੂੰ ਕੋਈ ਹੱਲ ਕਰੀਏ। ਕਿਉਂਕਿ ਮੈਂ ਅਜੇ ਪੰਜ ਤਿੰਨ ਸਾਲਾਂ ਤਿੰਨ ਸਰਕਾਰਾਂ ਇਸ ਤੋਂ ਪਹਿਲਾਂ ਆਪਾਂ ਦੇਖ ਚੁੱਕੇ ਹਾਂ, ਮੈਂ ਇਹ ਦੇਖਿਆ ਵੀ ਕੋਈ ਵੀ ਟਰਾਂਸਪੋਰਟ ਮੰਤਰੀ ਆਪਦਾ ਕੰਮ ਨਹੀਂ ਜਾਣਦਾ ਵੀ ਉਹਦਾ ਕੰਮ ਕੀ ਹੈ। ਉਹਨੇ ਇੱਕ ਡਿਪਾਰਟਮੈਂਟ ਦਿੱਤਾ ਰੋਡਵੇਜ ਦਾ, ਜਿਹੜਾ ਕਮਾਊ ਪੁੱਤ ਉਹਨਾਂ ਦਾ, ਜਿਹੜਾ ਸਭ ਤੋਂ ਵੱਧ ਕਮਾ ਕੇ ਉਹਨਾਂ ਨੂੰ ਦੇ ਰਿਹਾ, ਉਹਨਾਂ ਦੀ ਇੱਜ਼ਤ ਬਚਾ ਰਿਹਾ। ਜਿਹੜੀ ਫ੍ਰੀ ਸਫ਼ਰ ਸਹੂਲਤ ਉਹ ਐਲਾਨ ਕਰ ਦਿੰਦੇ, ਚਲਾਤਾ ਫ੍ਰੀ ਸਫ਼ਰ ਤਾਂ ਅਸੀਂ ਦੇ ਰਹੇ ਹਾਂ, ਅੱਜ ਕਿਤੇ ਫ੍ਰੀ ਸਫ਼ਰ ਚੱਲ ਰਿਹਾ ਨਹੀਂ ਨਾ। ਤੇ ਉਹ ਜਾਣਬੁੱਝ ਕੇ ਉਹਨਾਂ ਨੂੰ ਬੰਦ ਕਰਾਇਆ ਗਿਆ, ਕਿਉਂਕਿ ਉਹ ਕਹਿੰਦੇ ਸੀ ਵੀ ਅਸੀਂ ਪੰਦਰਾਂ ਤਰੀਕ ਨੂੰ ਪਾਲਿਸੀ ਜਿਹੜੀ ਤੁਹਾਡੇ ਸਾਹਮਣੇ ਲਿਆਵਾਂਗੇ। ਜਿਹੜੀ ਪੰਦਰਾਂ ਤਰੀਕ ਨੂੰ ਪਾਲਿਸੀ ਲਿਆਉਣੀ ਸੀ, ਉਹ ਜਦੋਂ ਮੀਟਿੰਗ ਹੋਈ ਆ ਪਿੱਛੇ, ਉਦੋਂ ਦਿਖਾ ਸਕਦੇ ਸੀ ਵੀ ਆਹ ਪਾਲਿਸੀ ਤਿਆਰ ਕਰ ਰਹੇ ਅਸੀਂ, ਜੇ ਕੋਈ ਕਮੀ ਤਾਂ ਪੰਦਰਾਂ ਤੱਕ ਕਲੀਅਰ ਹੋ ਜੂਗੀ, ਤੁਸੀਂ ਹੜਤਾਲ ਨਾ ਕਰੋ ਤੇ ਹੜਤਾਲ ਰੋਕੀ ਜਾ ਸਕਦੀ ਸੀ। ਪਰ ਉਹਨਾਂ ਨੇ ਇਹ ਨਹੀਂ ਕੀਤਾ, ਉਹਦੀ ਬਜਾਏ ਉਹਨਾਂ ਨੇ ਜੋਸ਼ ਦਿਖਾਇਆ ਵੀ ਅਸੀਂ ਤਾਂ ਜੋ ਤੁਸੀਂ ਕਰਨੀ ਹੜਤਾਲ ਕਰ ਦਿਓ ਜਾ ਕੇ।
ਕਿੰਨੇ ਟਾਈਮ ਤੋਂ ਤੁਸੀਂ ਜਿਹੜੀ ਅਹ, ਕੱਚੇ ਮੁਲਾਜ਼ਮ ਹੋ? ਕੀ ਕੀ ਮੰਗਾਂ ਸੀਗੀਆਂ?
ਜੇ ਕੱ ਮੰਗਾਂ ਨੰਬਰ ਇੱਕ ਤੇ ਹੀ ਹੈ ਵੀ ਸਾਡੇ ਸਾਰੇ ਬੰਦੇ ਰੈਗੂਲਰ ਕੀਤੇ ਜਾਣ, ਕੱਚੇ ਦੇ ਜਿੰਨੇ ਵੀ ਰੱਖੇ ਸਾਰੇ ਰੈਗੂਲਰ ਕੀਤੇ ਜਾਣ, ਕਿਉਂਕਿ ਸਾਨੂੰ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਹੋ ਗਏ ਆ। ਤੇ ਉਹ ਸਰਕਾਰ ਇਹ ਗੱਲ ਕਹਿੰਦੀ ਹੈ ਵੀ ਅਸੀਂ ਕੰਟਰੈਕਟ ਵਾਲੇ ਪੱਕੇ ਕਰਾਂਗੇ, ਅਸੀਂ ਉਹਨਾਂ ਨੂੰ ਕਰ ਦਿਓ, ਅਸੀਂ ਕੋਈ ਨਾ ਨਹੀਂ ਕਰ ਰਹੇ ਵੀ ਕਰੋ ਸਹੀ ਕਿਸੇ ਨੂੰ। ਪਰ ਉਹਨਾਂ ਵਾਸਤੇ ਵੀ ਜਿਹੜੀ ਆ ਗੁਰਪ੍ਰੀਤ ਜੀ ਨੇ ਦੱਸੀ ਵੀ ਪਾਲਿਸੀ ਕੱਚੀ ਬਿੱਲੀ ਹੈ, ਉਹ ਕੱਚੀ ਬਿੱਲੀ ਪਾਲਿਸੀ ਕੀ ਹੈ? ਉਹ ਚਾਹੁੰਦੇ ਵੀ ਇਸੇ ਤਨਖਾਹ ਤੇ ਜਿਵੇਂ ਅਸੀਂ ਚੱਲਦੇ ਪਏ ਇਸੇ ਸਿਸਟਮ 'ਚ ਸਾਨੂੰ ਪੰਜ ਵਰਸ਼ ਇੱਥੇ ਪੱਕਾ ਕਰਦਾ ਜਾਊਗਾ, ਨਾ ਕੋਈ ਤਨਖਾਹ ਵਧਾਉਣਗੇ, ਨਾ ਕੋਈ ਸਾਨੂੰ ਤਰੱਕੀਆਂ ਦਿੱਤੀਆਂ ਜਾਣਗੀਆਂ, ਨਾ ਕੋਈ ਸਾਡੇ ਐਗਰੀਮੈਂਟ ਲਾਈ ਜਾਊਗੀ। ਸਾਰਾ ਮਤਲਬ ਜੋ ਕੁਛ ਇੱਥੇ ਚੱਲ ਰਿਹਾ ਆਊਟਸੋਰਸਿੰਗ ਕੰਟਰੈਕਟ, ਉਸੇ ਤੇ ਸਾਨੂੰ ਪੱਕਾ ਕਰਨਾ ਚਾਹੁੰਦੇ ਆ।
ਇੰਨੀ ਤਨਖਾਹ ਨਾਲ ਘਰ ਦਾ ਗੁਜ਼ਾਰਾ ਚੱਲਦਾ? ਸਹੀ ਚੱਲਦਾ? ਕਿਸ ਤਰ੍ਹਾਂ ਚੱਲਦਾ?
ਨਹੀਂ ਚੱਲਦਾ ਜੀ, ਬਿਲਕੁਲ ਨਹੀਂ ਚੱਲਦਾ। ਕੋਈ ਕਹਿ ਸਕੇ ਮੇਰਾ ਖੁਦ ਦਾ ਗੁਜ਼ਾਰਾ ਨਹੀਂ ਚੱਲਦਾ, ਮੈਂ ਕਿਵੇਂ ਕਹਿ ਸਕਦਾ ਚੱਲਦਾ ਜੀ? ਕਿਉਂਕਿ ਇੱਕੀ ਹਜ਼ਾਰ ਛੇ ਕਿਆ ਛਿਆਲੀ ਰੁਪਏ ਡਰਾਈਵਰ ਦੀ ਤਨਖਾਹ ਦੇ ਰਹੀ ਇਸ ਟਾਈਮ ਸਰਕਾਰ, ਤੇ ਉੱਨੀ ਹਜ਼ਾਰ ਅਠਾਸੀ ਰੁਪਏ ਸਾਡੇ ਕੰਡਕਟਰ ਨੂੰ ਦੇ ਰਹੀ ਹੈ ਜਿਹੜੇ ਪੁਰਾਣੇ ਹੈ। ਨਵਿਆਂ ਨੂੰ ਕੰਡਕਟਰ ਨੂੰ ਨੌ ਹਜ਼ਾਰ ਕੁਛ ਦੇ ਰਹੇ ਆ ਤੇ ਡਰਾਈਵਰ ਨੂੰ ਬਾਰਾਂ ਹਜ਼ਾਰ ਕੁਛ ਦਿੰਦੇ ਹੋਏ ਆ। ਤੇ ਇਹਨਾਂ ਨਾਲ ਕਿੱਥੇ ਘਰ ਚੱਲਦਾ ਜੀ? ਉਹ ਤਾਂ ਓਵਰ ਟਾਈਮ ਲਾਉਂਦੇ ਅਸੀਂ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ ਫਿਰ?
ਮੁਸ਼ਕਿਲ ਤਾਂ ਤੁਸੀਂ ਵੇਖੋ ਧੁੰਦ ਕਿੰਨੀ ਹੋਈ, ਦਿਸਦਾ ਨਹੀਂ, ਜੀ ਨਹੀਂ ਕਰਦਾ ਅਸੀਂ ਉੱਠ ਕੇ ਘਰੋਂ ਬਾਹਰ ਨਿਕਲੀਏ, ਤੇ ਸਾਨੂੰ ਉਹਦੇ 'ਚ ਗੱਡੀ ਚਲਾਈ ਚਲਾਉਣੀ ਪੈਂਦੀ ਉਹ ਵੀ ਸਪੀਡ ਨਾਲ, ਕਿਉਂਕਿ ਸਾਨੂੰ ਸਰਕਾਰ ਨੇ ਟਾਈਮ ਟੇਬਲ ਦਿੱਤਾ। ਜੇ ਮੰਨ ਲਓ ਇੱਕ ਘੰਟੇ 'ਚ ਅਸੀਂ ਬਠਿੰਡੇ ਪਹੁੰਚਣਾ ਤੇ ਘੰਟੇ 'ਚ ਹੀ ਪਹੁੰਚਣਾ, ਇੱਕ ਘੰਟੇ 'ਚ ਇੱਕ ਮਿੰਟ 'ਚ ਵੀ ਨਹੀਂ ਪਹੁੰਚ ਸਕਦੇ, ਕਿਉਂਕਿ ਇੱਕ ਘੰਟਾ ਇੱਕ ਮਿੰਟ ਹੋ ਗਿਆ, ਸਾਡਾ ਟਾਈਮ ਮਿਸ ਹੋ ਜਾਊਗਾ, ਸਾਡਾ ਨੁਕਸਾਨ ਹੋ ਜਾਊ, ਸਾਨੂੰ ਸਰਕਾਰ ਨੇ ਜੁਰਮਾਨਾ ਕਰ ਦੇਣਾ। ਇਸ ਕਰਕੇ ਉਹ ਵੀ ਨਹੀਂ ਕਰ ਸਕਦੇ। ਸੋ ਸਾਡਾ ਰਿਸਕ ਹੀ ਰਿਸਕ ਹੈ ਜੀ। ਪਰ ਟਰਾਂਸਪੋਰਟ ਮੰਤਰੀ ਜੋ ਜ਼ਿੰਮੇਵਾਰੀ ਬਣਦੀ ਸੀ ਉਹਨਾਂ ਦੀ ਸੀਗੀ, ਜਦੋਂ ਟਰਾਂਸਪੋਰਟ ਮੰਤਰੀ ਬਣੇ ਸੀ ਉਹ ਰਾਜਾ ਵੜਿੰਗ ਵਾਂਗ ਡਿਪੂਆਂ ਦਾ ਦੌਰੇ ਕਰਦੇ, ਡਿਪੂਆਂ 'ਚ ਆ ਕੇ ਵਰਕਰਾਂ ਨੂੰ ਪੁੱਛਦੇ ਤੁਹਾਨੂੰ ਤਕਲੀਫਾਂ ਕੀ ਹੈ, ਅਫਸਰਾਂ ਨੂੰ ਪੁੱਛਦੇ ਸਾਮਾਨ ਤੁਹਾਡੇ ਕੋਲ ਆਉਂਦਾ ਕਿ ਨਹੀਂ ਆਉਂਦਾ, ਵਰਕਸ਼ਾਪ 'ਚ ਮਿਸਤਰੀ ਕੰਮ ਕਰਦੇ ਉਹਨਾਂ ਨੂੰ ਪੁੱਛਦੇ ਤੁਹਾਨੂੰ ਬੰਦੇ ਚਾਹੀਦੇ ਕਿ ਨਹੀਂ ਚਾਹੀਦੇ। ਪਰ ਅੱਜ ਤੱਕ ਲਾਲਜੀਤ ਭੁੱਲਰ ਜੀ ਨੇ ਜਿਹੜੇ ਆਪਣੇ ਮਾਨਯੋਗ ਟਰਾਂਸਪੋਰਟ ਮੰਤਰੀ ਹੈ, ਇਹਨਾਂ ਨੂੰ ਕਿਸੇ ਵੀ ਡਿਪੂ ਦਾ ਕੋਈ ਦੌਰਾ ਨਹੀਂ ਕੀਤਾ ਤੇ ਕਿਸੇ ਨੂੰ ਕੁਝ ਦਿੱਤਾ ਨਹੀਂ ਜੀ।
ਕਮਲ, ਅੱਜ ਕਿੰਨੇ ਜਿਹੜੇ ਰੂਟ ਹੈ, ਮੁਕਤਸਰ ਦੀ ਗੱਲ ਕਰੀਏ ਤਾਂ ਮੁਕਤਸਰ ਡਿਪੂ ਦੇ ਵਿੱਚ ਖੜੇ ਆ, ਕਿੰਨੇ ਰੂਟ ਮਿਸ ਹੈ ਤੇ ਕਿੰਨੇ ਅੱਗੇ ਦਿਨਾਂ ਦੇ ਵਿੱਚ ਰਹਿਣਗੇ?
ਮੁਕਤਸਰ ਦੇ ਇੱਕ ਸੌ ਵੀਹ ਰੂਟ ਆ, ਜਿਹਦੇ ਵਿੱਚ ਲੋਕਲ ਕਰੀਬ ਦਸ ਬਾਰਾਂ ਰੂਟ ਛੱਡ ਕੇ ਟੋਟਲ ਰੂਟ ਮਿਸ ਹੈ, ਕੋਈ ਗੱਡੀ ਨਹੀਂ ਗਈ ਪਨਬੱਸ ਦੀ। ਜਿਹੜੀ ਰੋਡਵੇਜ਼ ਦੀ ਗੱਡੀਆਂ ਹੈਗੀਆਂ ਦਸ ਬਾਰਾਂ ਉਹ ਚੱਲ ਰਹੀਆਂ, ਉਹ ਵੀ ਲੋਕਲ ਚੱਲ ਰਹੀਆਂ।
ਅਗਰ ਕਿੰਨੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਕੀ?
ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀ, ਇਹ ਹੜਤਾਲ ਤਿੰਨ ਦਿਨ ਦਾ ਐਲਾਨ ਕੀਤਾ ਹੈ ਯੂਨੀਅਨ ਨੇ। ਜੇ ਮੰਨ ਲਓ ਕੋਈ ਇਹਦੇ ਸੁਣਵਾਈ ਨਹੀਂ ਹੁੰਦੀ, ਕੱਲ੍ਹ ਨੂੰ ਅਸੀਂ ਮੁੱਖ ਮੰਤਰੀ ਦੀ ਘਿਰਾਓ ਕਰਨ ਜਾ ਰਹੇ ਹਾਂ ਚੰਡੀਗੜ੍ਹ, ਜੇ ਕੋਈ ਸੁਣਵਾਈ ਨਹੀਂ ਹੋਈ ਤਾਂ ਇਹ ਹੜਤਾਲ ਅਣਮਿੱਥੇ ਸਮੇਂ ਤੇ ਬਦਲ ਸਕਦੀ ਜੇ ਕੋਈ ਧੱਕਾਸ਼ਾਹੀ ਹੁੰਦੀ ਤਾਂ।